ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਅਲਸੀ ਦੀਆਂ ਪਿੰਨੀਆਂ। ਬਹੁਤ ਹੀ ਜ਼ਿਆਦਾ ਟੇਸਟੀ ਇਹ ਪਿੰਨੀਆਂ ਹੁੰਦੀਆਂ ਨੇ ਤੇ ਇਸ ਦੇ ਨਾਲ ਕਮਰ ਦਰਦ, ਜੋੜਾਂ ਦੇ ਦਰਦ ਵੀ ਨਹੀਂ ਹੁੰਦੇ। ਇਹ ਸਰਦੀਆਂ ਦੀਆਂ ਸਪੈਸ਼ਲ ਪਿੰਨੀਆਂ ਨੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਇੱਥੇ ਮੈਂ 250 ਗ੍ਰਾਮ ਅਲਸੀ, 250 ਗ੍ਰਾਮ ਕਣਕ ਦਾ ਆਟਾ ਤੇ ਨਾਲ ਹੀ 250 ਗ੍ਰਾਮ ਗੁੜ ਲਿਆ। ਇਹ ਤਿੰਨੋਂ ਚੀਜ਼ਾਂ ਮੈਂ ਬਰਾਬਰ ਲਈਆਂ ਨੇ। ਤੇ ਦੇਸੀ ਘਿਓ ਇੱਥੇ ਮੈਂ 200 ਗ੍ਰਾਮ ਲਿਆ ਤੇ ਨਾਲ ਹੀ ਇੱਥੇ ਮੈਂ ਥੋੜੇ ਜਿਹੇ ਮਖਾਣੇ ਤੇ ਥੋੜੇ ਜਿਹੇ ਬਦਾਮ ਤੇ ਅਖਰੋਟ ਲਏ ਨੇ। ਮਖਾਣੇ ਅਤੇ ਬਦਾਮ ਅਖਰੋਟ ਦੀ ਮਾਤਰਾ ਤੁਸੀਂ ਆਪਣੇ ਹਿਸਾਬ ਨਾਲ ਘਟਾ ਵਧਾ ਵੀ ਸਕਦੇ ਹੋ। ਤੇ ਹੁਣ ਕੜਾਈ ਦੇ ਵਿੱਚ ਸਭ ਤੋਂ ਪਹਿਲਾਂ ਅਲਸੀ ਨੂੰ ਭੁੰਨ ਲੈਣਾ। ਬਿਲਕੁਲ ਲੋ ਫਲੇਮ ਦੇ ਉੱਪਰ ਅਲਸੀ ਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ। ਇਸ ਨੂੰ ਭੁੰਨਣ ਦੇ ਵਿੱਚ ਬਿਲਕੁਲ ਵੀ ਜਲਦਬਾਜ਼ੀ ਨਹੀਂ ਕਰਨੀ। ਤੇ ਤੁਸੀਂ ਦੇਖੋ, ਇਸ ਤਰੀਕੇ ਦੇ ਨਾਲ ਮੈਂ ਅਲਸੀ ਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨ ਰਹੀ ਹਾਂ। ਜੇ ਆਪਾਂ ਇਸ ਨੂੰ ਤੇਜ਼ ਫਲੇਮ ਦੇ ਉੱਪਰ ਭੁੰਨ ਦਿੱਤਾ ਤਾਂ ਫਿਰ ਜਿਹੜੀ ਅਲਸੀ ਦੀ ਪਿੰਨੀ ਹੈਗੀ ਹੈ, ਉਹ ਕੌੜੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤੇ ਦੇਖੋ, ਇਹਨੂੰ ਮੈਂ ਜਿਵੇਂ ਜਿਵੇਂ ਭੁੰਨ ਰਹੀ ਹਾਂ, ਇਸ ਦੇ ਵਿੱਚ ਸ਼ਾਈਨਿੰਗ ਵੀ ਆਣੀ ਸ਼ੁਰੂ ਹੋ ਗਈ ਹੋਈ ਹੈ। ਆਪਾਂ ਇਸ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਸ ਦੇ ਵਿੱਚੋਂ ਚਟਕਣ ਦੀ ਆਵਾਜ਼ ਨਹੀਂ ਆਉਣੀ ਸ਼ੁਰੂ ਹੋ ਜਾਂਦੀ। ਤੇ ਤੁਸੀਂ ਦੇਖੋ, ਇਸ ਦੇ ਵਿੱਚੋਂ ਚਟਕਣ ਦੀ ਆਵਾਜ਼ ਆਣੀ ਸ਼ੁਰੂ ਹੋ ਗਈ ਹੈ। ਤੇ 1 ਮਿੰਟ ਹੋਰ ਇਹਨੂੰ ਮੈਂ ਭੁੰਨ ਲਿਆ ਤੇ ਹੁਣ ਇਸ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਦੇਵਾਂਗੇ ਤੇ ਜਦੋਂ ਇਹ ਠੰਡੀ ਹੋਏਗੀ ਫਿਰ ਪੀਸ ਲਵਾਂਗੇ। ਹੁਣ ਉਸੇ ਕੜਾਈ ਦੇ ਵਿੱਚ ਮੈਂ ਇੱਕ ਵੱਡਾ ਚਮਚ ਜਿਹੜਾ ਹੈਗਾ ਦੇਸੀ ਘਿਓ ਦਾ ਭਰ ਕੇ ਪਾ ਦਿੱਤਾ। ਜਿਹੜਾ ਆਪਾਂ ਘਿਓ 200 ਗ੍ਰਾਮ ਰੱਖਿਆ ਹੋਇਆ, ਉਸੇ ਦੇ ਵਿੱਚੋਂ ਹੀ ਇਹ ਘਿਓ ਲਿਆ ਮੈਂ। ਤੇ ਘਿਓ ਜਿਵੇਂ ਹੀ ਮੈਲਟ ਹੋਏਗਾ, ਇਸ ਦੇ ਵਿੱਚ ਮੈਂ ਬਦਾਮ ਤੇ ਅਖਰੋਟ ਪਾ ਕੇ ਇਸ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਬਹੁਤ ਜ਼ਿਆਦਾ ਇਹਨੂੰ ਰੋਸਟ ਨਹੀਂ ਕਰਨਾ, ਬਿਲਕੁਲ ਹਲਕਾ ਜਿਹਾ ਹੀ ਰੋਸਟ ਕਰਨਾ। ਇਹਦਾ ਕਲਰ ਆਪਾਂ ਬਹੁਤ ਜ਼ਿਆਦਾ ਚੇਂਜ ਨਹੀਂ ਕਰਨਾ, ਤਕਰੀਬਨ ਅੱਧੇ ਤੋਂ 1 ਮਿੰਟ ਹੀ ਲੱਗਣਾ। ਜਿਹੜੇ ਬਦਾਮ ਅਤੇ ਅਖਰੋਟ ਹੈਗੇ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਰੋਸਟ ਹੋ ਜਾਣੇ ਨੇ। ਤੇ ਤੁਸੀਂ ਦੇਖੋ, ਬਦਾਮ ਅਤੇ ਅਖਰੋਟ ਇੱਥੇ ਰੋਸਟ ਹੋ ਚੁੱਕੇ ਨੇ। ਮੈਂ ਇਹਨਾਂ ਦਾ ਕਲਰ ਬਿਲਕੁਲ ਵੀ ਨਹੀਂ ਚੇਂਜ ਕੀਤਾ, ਬਹੁਤ ਥੋੜਾ ਜਿਹਾ ਹੀ ਇਹਨਾਂ ਨੂੰ ਰੋਸਟ ਕੀਤਾ। ਤੇ ਹੁਣ ਇਹ ਮੈਂ ਇੱਕ ਕਟੋਰੀ ਦੇ ਵਿੱਚ ਨਿਕਾਲ ਰਹੀ ਹਾਂ। ਤੇ ਹੁਣ ਜਿਹੜਾ ਬਾਕੀ ਦਾ ਬਚਿਆ ਹੋਇਆ ਘਿਓ ਹੈ, ਇਹਦੇ ਵਿੱਚ ਹੀ ਆਪਾਂ ਮਖਾਣਿਆਂ ਨੂੰ ਰੋਸਟ ਕਰ ਲੈਣਾ। ਤੇ ਮਖਾਣਿਆਂ ਨੂੰ ਵੀ ਲਗਾਤਾਰ ਹਿਲਾਉਂਦੇ ਹੋਏ ਆਪਾਂ ਰੋਸਟ ਕਰਨਾ। ਇਹਨਾਂ ਨੂੰ ਵੀ ਉਦੋਂ ਤੱਕ ਰੋਸਟ ਕਰਨਾ ਜਦੋਂ ਤੱਕ ਇਹ ਕਰੰਚੀ ਨਹੀਂ ਹੋ ਜਾਂਦੇ। ਤੇ ਇਹਨਾਂ ਨੂੰ ਵੀ ਲਗਾਤਾਰ ਦੇਖੋ ਮੈਂ ਇਸੇ ਤਰੀਕੇ ਨਾਲ ਹਿਲਾਉਂਦੀ ਜਾ ਰਹੀ ਹਾਂ।
ਮਖਾਣਿਆਂ ਨੂੰ ਕਰੰਚੀ ਹੁੰਦੇ ਹੋਏ ਥੋੜਾ ਜਿਹਾ ਟਾਈਮ ਲੱਗ ਜਾਂਦਾ ਹੈ, ਜਦ ਕਿ ਅਖਰੋਟ ਤੇ ਬਦਾਮ ਜਲਦੀ ਰੋਸਟ ਹੋ ਜਾਂਦੇ ਨੇ। ਤੇ ਦੇਖੋ, ਮਖਾਣਿਆਂ ਦਾ ਕਲਰ ਚੇਂਜ ਹੋ ਗਿਆ ਹੋਇਆ ਤੇ ਇਹ ਕਰੰਚੀ ਵੀ ਹੋ ਗਏ ਹੋਏ ਨੇ ਤੇ ਇਹਨਾਂ ਨੂੰ ਵੀ ਆਪਾਂ ਨਿਕਾਲ ਲਵਾਂਗੇ। ਤੇ ਜਦੋਂ ਇਹ ਡਰਾਈ ਫਰੂਟ ਠੰਡੇ ਹੋਣਗੇ ਤਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ। ਬਾਕੀ ਦਾ ਜਿਹੜਾ ਘਿਓ ਹੈਗਾ ਹੁਣ ਉਹ ਕੜਾਈ ਦੇ ਵਿੱਚ ਪਾ ਦੇਵਾਂਗੇ ਤੇ ਘਿਓ ਜਿਵੇਂ ਹੀ ਮੈਲਟ ਹੋ ਜਾਏਗਾ, ਇਸ ਦੇ ਵਿੱਚ ਪਾ ਰਹੀ ਹਾਂ ਹੁਣ ਮੈਂ ਕਣਕ ਦਾ ਆਟਾ। ਤੇ ਕਣਕ ਦੇ ਆਟੇ ਨੂੰ ਬਿਲਕੁਲ ਲੋ ਫਲੇਮ ਦੇ ਉੱਪਰ ਲਗਾਤਾਰ ਆਪਾਂ ਹਿਲਾਉਂਦੇ ਹੋਏ ਭੁੰਨ ਲੈਣਾ। ਇਸ ਨੂੰ ਭੁੰਨਣ ਦੇ ਵਿੱਚ ਬਿਲਕੁਲ ਵੀ ਜਲਦਬਾਜ਼ੀ ਨਹੀਂ ਕਰਨੀ, ਬਿਲਕੁਲ ਵੀ ਮੀਡੀਅਮ ਜਾਂ ਹਾਈ ਫਲੇਮ ਨਹੀਂ ਕਰਨੀ ਆਪਾਂ, ਬਿਲਕੁਲ ਲੋ ਫਲੇਮ ਦੇ ਉੱਪਰ ਉਦੋਂ ਤੱਕ ਭੁੰਨਦੇ ਜਾਣਾ ਜਦੋਂ ਤੱਕ ਕਿ ਇਸ ਦਾ ਕਲਰ ਚੇਂਜ ਨਹੀਂ ਹੋ ਜਾਂਦਾ। ਤੇ ਤੁਸੀਂ ਦੇਖੋ, ਜਿਹੜਾ ਕਣਕ ਦਾ ਆਟਾ ਹੈਗਾ ਉਸ ਨੂੰ ਮੈਂ ਲਗਾਤਾਰ ਹਿਲਾ ਰਹੀ ਹਾਂ, ਵਿੱਚੋਂ ਦੀ ਬਿਲਕੁਲ ਵੀ ਨਹੀਂ ਛੱਡ ਰਹੀ, ਕਿਉਂਕਿ ਇਹ ਬੜੀ ਹੀ ਜਲਦੀ ਜਲਣਾ ਸ਼ੁਰੂ ਹੋ ਜਾਂਦਾ ਹੈ। ਤੇ ਦੇਖੋ, ਇੱਥੇ ਹੁਣ ਮੈਨੂੰ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ 7-8 ਮਿੰਟ ਹੋ ਗਏ ਹੋਏ ਨੇ ਤੇ ਆਟਾ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਿਆ ਗਿਆ। ਇਸ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ ਤੇ ਆਟੇ ਨੇ ਘਿਓ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ। ਹੁਣ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ ਤੇ ਹੁਣ ਆਟੇ ਦੇ ਵਿੱਚ ਪੀਸੀ ਹੋਈ ਅਲਸੀ ਨੂੰ ਪਾ ਦੇਵਾਂਗੇ। ਤੁਸੀਂ ਦੇਖੋ, ਅਲਸੀ ਨੂੰ ਮੈਂ ਬਿਲਕੁਲ ਫਾਈਨ ਪੀਸ ਲਿੱਤਾ ਹੈ ਮਿਕਸੀ ਦੇ ਵਿੱਚ ਤੇ ਨਾਲ ਹੀ ਦਰਦਰੇ ਜਿਹੇ ਇੱਥੇ ਜਿਹੜੇ ਡਰਾਈ ਫਰੂਟ ਆਪਾਂ ਰੋਸਟ ਕੀਤੇ ਨੇ ਉਹ ਵੀ ਪੀਸ ਲਿੱਤੇ ਨੇ। ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ ਡਰਾਈ ਫਰੂਟ ਨੂੰ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੁਸੀਂ ਚਾਹੋ ਤਾਂ ਇੱਥੇ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ ਜਾਂ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ ਫਲੇਵਰ ਦੇ ਵਾਸਤੇ, ਪਰ ਮੈਂ ਜਿੰਨੀਆਂ ਕੁ ਚੀਜ਼ਾਂ ਪਾਈਆਂ ਨੇ ਉਹਦੇ ਨਾਲ ਹੀ ਅਲਸੀ ਦੀਆਂ ਪਿੰਨੀਆਂ ਬਹੁਤ ਜ਼ਿਆਦਾ ਟੇਸਟੀ ਬਣ ਜਾਣੀਆਂ ਨੇ। ਤੇ ਦੇਖੋ, ਇਹ ਸਾਰਾ ਆਪਾਂ ਜਿਹੜਾ ਹੈਗਾ ਮਿਕਸਚਰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਹੁਣ ਇੱਕ ਬਰਤਨ ਦੇ ਵਿੱਚ ਮੈਂ ਗੁੜ ਪਾ ਦਿੱਤਾ ਤੇ ਫਲੇਮ ਨੂੰ ਮੈਂ ਹਜੇ ਬਿਲਕੁਲ ਲੋ ਰੱਖਿਆ ਹੋਇਆ ਹੈ ਤੇ ਨਾਲ ਹੀ ਇਸ ਦੇ ਵਿੱਚ ਮੈਂ 6-7 ਚਮਚ ਪਾਣੀ ਦੇ ਪਾ ਦਿੱਤੇ ਨੇ। ਹਲੇ ਆਪਾਂ ਇਸ ਨੂੰ ਲੋ ਫਲੇਮ ਦੇ ਉੱਪਰ ਹੀ ਪਕਾਉਣਾ ਹੈ। ਬਿਲਕੁਲ ਇਸ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਣਾ ਜਦੋਂ ਤੱਕ ਕਿ ਇਸ ਦੀ ਇੱਕ ਤਾਰ ਦੀ ਚਾਸ਼ਨੀ ਨਹੀਂ ਬਣ ਜਾਂਦੀ। ਜਿਵੇਂ ਹੀ ਦੇਖੋ ਹਲਕਾ ਹਲਕਾ ਜਿਹਾ ਗੁੜ ਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਤੇ ਹੁਣ ਫਲੇਮ ਇੱਥੇ ਆਪਾਂ ਮੀਡੀਅਮ ਕਰ ਦੇਵਾਂਗੇ ਤੇ ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ ਹੈ। ਤੇ ਗੁੜ ਚੰਗੀ ਤਰ੍ਹਾਂ ਦੇਖੋ ਇੱਥੇ ਮੈਲਟ ਹੋ ਗਿਆ ਹੋਇਆ। ਸਿਰਫ ਥੋੜਾ ਜਿਹਾ ਹੀ ਗੁੜ ਪਿਆ ਮੈਲਟ ਹੋਣ ਲਈ, ਅੱਧਾ ਕੁ ਮਿੰਟ ਹੀ ਹੋਰ ਲੱਗੇਗਾ। ਤੇ ਦੇਖੋ, ਜਿਹੜਾ ਗੁੜ ਹੈਗਾ ਮੈਲਟ ਹੋ ਚੁੱਕਾ ਹੈ ਤੇ ਹੁਣ ਚੈੱਕ ਕਰ ਲੈਂਦੇ ਆ। ਦੇਖੋ, ਇੱਕ ਤਾਰ ਦੀ ਚਾਸ਼ਨੀ ਵੀ ਇਸ ਦੀ ਬਣ ਗਈ ਹੈ, ਮਤਲਬ ਕਿ ਇਹ ਗੁੜ ਬਿਲਕੁਲ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਚੁੱਕਾ ਹੈ। ਜੇ ਆਪਾਂ ਇਸ ਨੂੰ ਜ਼ਿਆਦਾ ਪਕਾ ਦਿੰਦੇ ਤਾਂ ਜਿਹੜੀਆਂ ਪਿੰਨੀਆਂ ਹੈਗੀਆਂ ਨੇ ਉਹ ਬਹੁਤ ਹਾਰਡ ਹੋ ਜਾਣੀਆਂ ਸੀ।
ਤੇ ਹੁਣ ਇਹ ਜਿਹੜਾ ਗੁੜ ਵਾਲਾ ਪਾਣੀ ਹੈਗਾ, ਆਪਾਂ ਅਲਸੀ ਵਿੱਚ ਮਿਕਸ ਕਰ ਦਿੱਤਾ ਹੈ, ਅਲਸੀ ਤੇ ਆਟੇ ਦੇ ਵਿੱਚ ਮਿਕਸ ਕਰ ਦਿੱਤਾ ਹੈ ਤੇ ਚੰਗੀ ਤਰ੍ਹਾਂ ਹੁਣ ਇਸ ਨੂੰ ਹਿਲਾ ਲਵਾਂਗੇ ਤੇ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ। ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ ਇਸ ਨੂੰ। ਤੇ ਤੁਸੀਂ ਦੇਖੋ, ਇੱਥੇ ਸਾਰੀ ਹੀ ਅਲਸੀ ਨੂੰ ਮੈਂ ਚੰਗੀ ਤਰ੍ਹਾਂ ਗੁੜ ਦੇ ਨਾਲ ਮਿਕਸ ਕਰ ਦਿੱਤਾ ਹੈ ਤੇ ਬਸ ਇਹ ਹੁਣ ਹਲਕਾ ਜਿਹਾ ਠੰਡਾ ਵੀ ਹੋ ਗਿਆ ਹੋਇਆ ਹੈ। ਹੁਣ ਇਹ ਪਿੰਨੀਆਂ ਬਣਾਉਣ ਦੇ ਲਈ ਬਿਲਕੁਲ ਪਰਫੈਕਟ ਹੈਗਾ ਤੇ ਹੁਣ ਇਸ ਦੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਬਹੁਤ ਹੀ ਵਧੀਆ ਮਿਕਸਚਰ ਜਿਹੜਾ ਹੈਗਾ ਤਿਆਰ ਹੋ ਗਿਆ ਹੋਇਆ। ਤੇ ਤੁਸੀਂ ਪਿੰਨੀਆਂ ਦਾ ਸਾਈਜ਼ ਛੋਟਾ ਵੱਡਾ ਜਿੰਨਾ ਵੀ ਰੱਖਣਾ, ਆਪਣੇ ਹਿਸਾਬ ਨਾਲ ਬਣਾ ਲੈਣਾ। ਤੇ ਤੁਸੀਂ ਦੇਖੋ ਕਿੰਨੀ ਹੀ ਆਸਾਨੀ ਦੇ ਨਾਲ ਜਿਹੜੀਆਂ ਇਹ ਪਿੰਨੀਆਂ ਹੈਗੀਆਂ ਨੇ ਇੱਥੇ ਬਣ ਰਹੀਆਂ ਨੇ। ਜੇ ਤੁਸੀਂ ਘਿਓ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਪਿੰਨੀਆਂ ਦੇਖੋ ਇੱਥੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈਆਂ ਹੋਈਆਂ ਨੇ। ਤੇ ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਵਧੀਆ ਲੱਗੇਗੀ। ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।